ਤਰਸਪਾਲ ਸਿੰਘ। ਘਟਨਾ ਬਾਈ ਜੀ, ਇੱਥੇ ਕੋਈ ਰਾਤ PCR ਨਹੀਂ ਹੈਗੀ ਜੀ। ਰਾਤ ਕੀ, ਇਦੋਂ ਪਹਿਲਾਂ ਵੀ ਕੋਈ ਵੀ ਰਾਤ ਨੂੰ ਕੋਈ ਵੀ ਪੁਲਿਸ ਵਾਲਾ ਗੇੜਾ ਨਹੀਂ ਮਾਰਦਾ ਹੈਗਾ ਜੀ। ਰਾਤ 1:30-40 ਮਿੰਟ ਦੇ ਕਰੀਬ ਆਪਣੀ ਇੱਥੇ ਸਰਦਾਰ ਮੋਬਾਈਲ ਦੇ ਨਾਂ ਤੇ ਦੁਕਾਨ ਆ ਜੀ, ਇਹਦਾ ਜਿੰਦਾ ਪੱਟਿਆ ਗਿਆ, 3-4 ਲੱਖ ਦਾ ਨੁਕਸਾਨ ਹੋਇਆ। ਬਾਕੀ ਸਾਰੀਆਂ ਦੁਕਾਨਾਂ ਦੇ ਜਿੰਦੇ ਟਰਾਈ ਕੀਤੇ ਗਏ ਨੇ ਬਾਈ, ਜਿਹੜਾ ਉਹਨਾਂ ਤੋਂ ਟੁੱਟ ਗਿਆ ਉਹਦੇ ਲੈ ਗਏ, ਪਰ ਪੁਲਿਸ ਉਦੋਂ ਕਿਤੇ ਵੀ ਇੱਥੇ ਕੋਈ ਪੁਲਿਸ ਨਹੀਂ ਹੈਗੀ ਸੀ। ਇੰਨੀ ਮਹਿੰਗੀ ਮਾਰਕੀਟ ਆ ਬਾਈ, ਸਾਰੀਆਂ ਮੋਬਾਈਲਾਂ ਦੀਆਂ ਦੁਕਾਨਾਂ ਨੇ, ਜਦ ਕਿ ਉਰੇ ਇੱਕ ਪੁਲਿਸ ਵਾਲਾ ਜ਼ਰੂਰ ਲਾਉਣਾ ਚਾਹੀਦਾ। ਬੈਂਕ ਵੀ ਇੱਥੇ ਦੇਖ ਲਓ ਤੁਸੀਂ, ਐਕਸਿਸ ਬੈਂਕ, ਵੱਡੀਆਂ ਬੈਂਕਾਂ ਨੇਗੀਆਂ, ਪਰ ਕੋਈ ਵੀ ਵੀਰੇ ਉਰੇ ਇੱਥੇ ਪੁਲਿਸ ਦੀ ਕੋਈ ਵੀ ਰਾਖੀ ਨਹੀਂ ਹੈਗੀ। ਹੁਣ ਸਾਡਾ ਇੱਥੇ ਨੁਕਸਾਨ ਹੋ ਗਿਆ, ਨਾਰਮਲ ਜਮਾ ਵਿਚਾਰਾ ਘਰੋਂ ਮੁੰਡਾ ਹੈਗਾ, ਉਹ ਨਵਾਂ ਕੰਮ ਕੀਤਾ ਸੀਗਾ।
ਕਿਰਾਏ ਤੇ ਦੁਕਾਨ?
ਕਿਰਾਏ ਤੇ ਦੁਕਾਨ ਹੈ ਜੀ। ਜ਼ਿਆਦਾਤਰ ਸਾਡੇ ਮੋਬਾਈਲ ਵਾਲਿਆਂ ਦੇ ਕਿਰਾਏ ਤੇ ਦੁਕਾਨਾਂ ਹੀ ਨੇ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਬਈ ਇਹੀ ਮੰਗ ਆ ਵੀ ਜਲਦੀ ਤੋਂ ਜਲਦੀ ਜਿਹੜੇ ਵੀ ਚੋਰਾਂ ਨੇ ਕੀਤਾ ਇਹ ਕੰਮ, ਉਹਨਾਂ ਨੂੰ ਫੜਿਆ ਜਾਵੇ ਤੇ ਸਾਡਾ ਜਿਹੜਾ ਘਾਟਾ ਉਹਨੂੰ ਕਵਰ ਕਰਵਾਇਆ।
ਕੁਮਾਰ ਜੀ।
ਸਤੀਸ਼ ਕੁਮਾਰ ਜੀ, ਕੋਲਾ ਪਾਰਕ ਕਿਹੋ ਜਿਹਾ ਏਰੀਆ ਹੈਗਾ, ਇੱਥੇ ਚੋਰੀ ਦੀ ਘਟਨਾ ਹੋਈ ਹੈ, ਕੀ ਤੁਹਾਡੇ ਵੀ ਚੋਰੀ ਹੋਈ?
ਚੋਰੀ ਹੋ ਗਈ ਜੀ ਆਪਣੇ, ਚੋਰੀ ਨਹੀਂ ਹੋਈ, ਮਰੋ ਜਿੰਦੇ ਪੱਟ ਗਏ ਮੇਰੇ, ਸ਼ਟਰ ਵੀ ਪੱਟ ਗਏ ਜੀ।
ਅੱਛਾ।
ਤੁਹਾਡੀ ਦੁਕਾਨ ਤਾਂ ਮੇਨ ਰੋਡ ਤੇ ਹੈ।
ਮੇਨ ਰੋਡ ਤੇ ਦੁਕਾਨ ਜੀ, ਮੇਨ ਰੋਡ ਤੇ ਨਹੀਂ ਡਰ ਹੈਗਾ ਚੋਰਾਂ ਨੂੰ ਜੀ।
ਹਾਂ, ਤੁਸੀਂ ਸਮਝਦੇ ਨਹੀਂ ਕੋਈ ਪੁਲਿਸ ਦੀ ਡਿਊਟੀ ਹੁੰਦੀ ਹੈ ਰਾਤ ਨੂੰ ਕੋਈ ਗੱਲ?
ਤਾਂ ਦੱਸੋ ਕੀ ਕੋਈ ਡਿਊਟੀ ਨਹੀਂ, ਕੋਈ ਨਹੀਂ ਦੇਖਿਆ ਜੀ ਹਾਲੇ ਤੱਕ ਜੀ, ਕੋਈ ਨਹੀਂ ਆਉਂਦਾ ਜੀ।
ਹਾਂਜੀ, ਕੋਈ ਕਦੇ PCR ਵਾਲਾ ਕਦੇ ਦੇਖਿਆ ਹੈ?
ਨਹੀਂ ਕਿਤੇ ਕੋਈ ਨਹੀਂ ਦੇਖਿਆ ਜੀ, ਨਹੀਂ ਕੋਈ ਨਹੀਂ ਦੇਖਿਆ ਜੀ ਕਿਤੇ।
ਤੁਸੀਂ ਨਹੀਂ ਸਮਝਦੇ ਵੀ ਸ਼ਹਿਰ ਦਾ ਮੇਨ ਏਰੀਆ ਹੈਗਾ, ਥਾਣੇ ਵੀ ਨੇੜੇ ਨੇ ਤੇ ਇੱਥੇ ਚੋਰੀਆਂ ਹੋ ਰਹੀਆਂ?
ਇੱਥੇ ਕੋਈ ਉਹ ਨਹੀਂ ਹੈਗਾ ਜੀ, ਕੋਈ ਸੁਣਵਾਈ ਨਹੀਂ।